ਪ੍ਰਧਾਨ ਸਤਨਾਮ ਸਿੰਘ ਸੱਤਾ ਜੀ ਨੇ ਇੱਕ ਨੇਕ ਉਪਰਾਲਾ ਕੀਤਾ ਸੀਗਾ, ਜਿਨ੍ਹਾਂ ਨੇ ਕਿ ਆਪਣੇ ਸਾਰੀ ਐਸੋਸੀਏਸ਼ਨ ਵੱਲੋਂ ਪੈਸੇ ਇਕੱਠੇ ਕਰਕੇ ਇੱਕ ਫਾਇਰ ਗੱਡੀ ਪ੍ਰਾਈਵੇਟ ਤੌਰ 'ਤੇ ਖਰੀਦੀ ਸੀਗੀ। ਕੁਛ ਹੁਣ ਸਮੇਂ ਦੇ ਨਾਲ ਥੋੜ੍ਹਾ ਜਿਹਾ ਉਹਦਾ ਸੰਭਾਲ ਨਹੀਂ ਹੋ ਰਹੀ ਗੀ ਅਤੇ ਉਹਦੇ ਕੋਈ ਦੇਖ ਰੇਖ ਦੀ ਥੋੜ੍ਹੀ ਕਮੀ ਹੈ, ਉਸ ਕਰਕੇ ਉਹਦੀ ਸਮੱਸਿਆ ਆ ਰਹੀ ਹੈ। ਅਸੀਂ ਮੰਤਰੀ ਨੂੰ ਕਹਿਣਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਾਂ ਤਾਂ ਇਹ ਜਿਹੜੀ ਆਪਣੀ ਪ੍ਰਾਈਵੇਟ ਮਸ਼ੀਨ ਹੈ, ਇਹਦੇ ਉੱਤੇ ਦੋ ਤਿੰਨ ਡਰਾਈਵਰਾਂ ਦੀ ਅਤੇ ਜਿਹੜਾ ਫਾਇਰਮੈਨ ਨੇ ਉਹਨਾਂ ਦੀ ਨਿਯੁਕਤੀ ਕੀਤੀ ਜਾਵੇ, ਜਾਂ ਇੱਕ ਪੱਕੇ ਤੌਰ 'ਤੇ ਹੀ ਜੇ ਇੱਕ ਫਾਇਰ ਸਾਡੇ ਲੱਗ ਜੇ ਤਾਂ ਬਹੁਤ ਹੀ ਵਧੀਆ ਰਹੂਗਾ ਇਹ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੌਕੇ ਤੇ ਪਹੁੰਚੇ ਜੀ?
ਹਾਂਜੀ, ਪ੍ਰਸ਼ਾਸਨ ਦੇ ਆਪਣੇ SHO ਸਾਹਿਬ ਵੀ ਆਏ ਹੋਏ ਨੇਗੇ, ਬਿਜਲੀ ਬੋਰਡ ਦੇ ਡਿਪਾਰਟਮੈਂਟ ਦੇ ਬੰਦੇ ਵੀ ਆਏ ਹੋਏ ਨੇ, ਬਾਕੀ ਫਾਇਰ ਵਾਲੇ ਵੀ ਪਹੁੰਚੇ ਹੋਏ ਨੇਗੇ।
ਸਤੀਸ਼ ਜੀ, ਕਿਸ ਚੀਜ਼ ਦਾ ਗੋਦਾਮ ਸੀਗਾ ਇਹ ਆਪਣਾ ਔਰ ਕੀ ਲੱਗਦਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਸੰਜੀਵ ਜੀ, ਇਹ ਸਾਡਾ ਇੱਥੇ ਸਕਰੂ ਸੀਗੇ ਬਲੈਕ, ਹਾਰਡਵੇਅਰ ਦਾ ਗਡਾਉਣਾ ਸਾਡਾ, ਉੱਪਰ ਗੱਤਾ ਪਿਆ ਸੀ ਜੋ ਕੱਲੇ ਆਏ ਸੀ ਮਾਲ। ਨੁਕਸਾਨ ਦਾ ਐਸਟੀਮੇਟ ਤਾਂ ਹੁਣ ਬਾਅਦ 'ਚ ਪਤਾ ਲੱਗੂਗਾ, ਪਰ ਪ੍ਰਸ਼ਾਸਨ ਨੇ, ਸਾਡੇ ਲੋਕਲ ਦੁਕਾਨਦਾਰ ਭਾਈਆਂ ਨੇ, ਦੋਸਤਾਂ ਮਿੱਤਰਾਂ ਨੇ ਸਾਨੂੰ ਬਹੁਤ ਹੈਲਪ ਕੀਤੀ ਹੈ। ਉਹਨਾਂ ਦੀ ਬਦੌਲਤ ਅਸੀਂ ਫਾਇਰ 'ਤੇ ਕਾਬੂ ਕਰ ਸਕੇ ਹਾਂ। ਅਸੀਂ ਇਹਨਾਂ ਦਾ ਦਿਲੋਂ ਸਭ ਦਾ, ਦੁਕਾਨਦਾਰ ਵੀਰਾਂ ਦਾ, ਦੋਸਤ ਮਿੱਤਰਾਂ ਦਾ, ਸਾਰੀਆਂ ਸੰਸਥਾਵਾਂ ਦਾ, SHO ਸਾਹਿਬ ਦਾ, ਬਿਜਲੀ ਬੋਰਡ ਦਾ, ਸਭ ਦਾ ਅਸੀਂ ਧੰਨਵਾਦ ਕਰਦੇ ਹਾਂ।
ਬਚਾਅ ਰਹਿ ਗਿਆ ਜੀ, ਕੀ ਲੱਗਦਾ?
ਹਾਂ, ਫਿਲਹਾਲ ਜਾਨੀ ਮਾਲੀ ਬਚਾਓ ਹੈ। ਜੋ ਸਾਡਾ ਨੁਕਸਾਨ ਹੈ, ਵਿੱਤੀ ਨੁਕਸਾਨ ਹੋਇਆ, ਉਹਦੇ ਬਾਰੇ ਅਸੀਂ ਸਾਡੇ ਖਜ਼ਾਨਾ ਮੰਤਰੀ ਨੂੰ ਬੇਨਤੀ ਕਰਾਂਗੇ ਕਿ ਸਾਡੀ ਉਹਦੀ ਪੂਰਤੀ ਕੀਤੀ ਜਾਵੇ ਤੇ ਨਾਲ ਫਾਇਰ ਸਟੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਸ ਨੂੰ ਕਿ ਸਾਡੇ ਵਿੱਤ ਮੰਤਰੀ ਸਾਹਿਬ ਨੂੰ ਪਹਿਲ ਦੇ ਆਧਾਰ ਤੇ ਇਸ ਤੇ ਗੌਰ ਕਰਨੀ ਚਾਹੀਦੀ ਹੈ ਤੇ ਇਹ ਫਾਇਰ ਸਟੇਸ਼ਨ ਦਿੜਬੇ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਜੋ ਦਿੜਬੇ ਵਿੱਚ ਇੱਕ ਫਾਇਰ ਵਾਲੀ ਗੱਡੀ ਹੈ ਆੜ੍ਹਤ ਸਟੇਸ਼ਨ ਵੱਲੋਂ, ਉਹ ਮੌਕੇ ਤੇ ਹਾਜ਼ਰ ਸੀ, ਪਰ ਉਹ ਤੇ ਕੋਈ ਵੀ ਮੁਲਾਜ਼ਮ ਨਾ ਹੋਣ ਕਰਕੇ ਉਹ ਕੰਮ ਨਹੀਂ ਕਰ ਸਕੀ, ਉਹ ਚਿੱਟਾ ਹਾਥੀ ਸੀ।
ਕੀ ਲੱਗਦਾ ਸਰਕਾਰ ਨੂੰ ਚਲਾਉਣਾ ਚਾਹੀਦਾ ਜੀ ਹੁਣ ਇਹ ਸਿਸਟਮ ਸਾਰਾ?
ਸਰਕਾਰ ਨੂੰ ਇਸ ਤੇ ਬਹੁਤ ਪਹਿਲ ਦੇ ਆਧਾਰ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਹਰ ਇੱਕ ਬੰਦਾ ਇੱਕ ਆਪਦੀ ਰੋਜੀ ਰੋਟੀ ਕਮਾਉਣ ਲੱਗ ਰਿਹਾ, ਜੋ ਉਸ ਤੇ ਇਹੋ ਜਿਹੀ ਮਾਰ ਪੈ ਜੇ ਉਹ ਕਿਸ ਤਰ੍ਹਾਂ ਗੁਜ਼ਾਰਾ ਕਰੇਗਾ? ਗੌਰਮੈਂਟ ਨੂੰ ਇਸ ਤੇ ਧਿਆਨ ਦੇਣਾ ਚਾਹੀਦਾ ਹੈ। ਅਸੀਂ ਸਾਡੇ ਵਿੱਤ ਮੰਤਰੀ ਸਾਹਿਬ ਨੂੰ, ਖਜ਼ਾਨਾ ਮੰਤਰੀ ਜੋ ਸਾਡੇ ਬਹੁਤ ਵਧੀਆ ਨੇਤਾ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਸ 'ਤੇ ਪੂਰਾ ਧਿਆਨ ਦੇਵੋ। ਦਿੜਬੇ ਵਿੱਚ ਫਾਇਰ ਸਟੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਲਾਸਟ 1 ਸਾਲ 2 ਸਾਲ ਵਿੱਚ ਕੰਟੀਨਿਊ ਹੀ ਇਹ ਘਟਨਾਵਾਂ ਵਾਪਰ ਰਹੀਆਂ ਹਨ।
ਇੰਸ਼ੋਰੈਂਸ ਵਗੈਰਾ ਕੁਛ ਹੈਗਾ ਜੀ ਕਰਵਾਇਆ ਹੋਇਆ ਪਹਿਲੇ?
ਉਹ ਚੈੱਕ ਕਰਵਾਉਂਦੇ ਹਾਂ ਜੀ ਇੰਸ਼ੋਰੈਂਸ ਦੇ ਮਾਲ, ਕਿਉਂਕਿ ਬਾਹਰਲਾ ਸੀਗਾ, ਬਾਹਰੋਂ ਆਇਆ ਸੀ ਮਾਲ, ਇਹ ਇਕੱਲੇ ਮਾਲ ਉਤਰੇ ਸਾਰਾ ਜੀ ਇਹ। ਤੇ ਅਸੀਂ ਵਿੱਤ ਮੰਤਰੀ ਸਾਹਿਬ ਨੂੰ, ਸਾਡੇ ਖਜ਼ਾਨਾ ਨੂੰ ਬੇਨਤੀ ਕਰਦੇ ਹਾਂ ਵੀ ਪਹਿਲ ਦੇ ਆਧਾਰ ਤੇ ਸਾਡੇ ਉਰੇ ਫਾਇਰ ਸਟੇਸ਼ਨ ਦੀ ਮੰਗ ਪੂਰੀ ਕੀਤੀ ਜਾਵੇ।
ਵੀਰ ਜੀ, ਮੇਰਾ ਨਾਮ ਗੁਰਦਾਸ ਸਿੰਘ ਜੀ, ਫਾਇਰ ਬ੍ਰਿਗੇਡ SANGRUR ਤੋਂ ਜੀ। ਸਾਨੂੰ ਫਾਇਰ ਬ੍ਰਿਗੇਡ ਤੇ ਸਟੇਸ਼ਨ ਤੇ ਸੂਚਨਾ ਮਿਲੀ ਸੀ ਵੀ ਦਿੜਬੇ ਕਿਸੇ ਦੁਕਾਨ ਦੇ ਵਿੱਚ ਅੱਗ ਲੱਗੀ ਹੈ ਜੀ। ਅਸੀਂ ਆਪਣਾ ਫਾਇਰ ਟੈਂਡਰ ਲੈ ਕੇ ਜਿਹੜਾ ਆ ਕੇ ਦੇਖਿਆ, ਇੱਥੇ ਦੁਕਾਨ ਦੇ ਵਿੱਚ ਅੱਗ ਸੀ ਅਤੇ ਅੱਗ ਨੂੰ ਹੁਣ ਪ੍ਰੋਪਰ ਤੌਰ 'ਤੇ ਕੰਟਰੋਲ ਹੈ ਜੀ ਅਤੇ ਹੁਣ ਕੋਈ ਦਿੱਕਤ ਵਾਲੀ ਗੱਲ ਨਹੀਂ।
ਕਿੰਨੀ ਕੁ ਅੱਗ ਲੱਗੀ ਸੀ ਜਦੋਂ ਪਹੁੰਚੇ?
ਅੱਗ ਕਾਫੀ ਸੀ ਜੀ ਜਦੋਂ ਅਸੀਂ ਆ ਕੇ ਦੇਖਿਆ। ਅੱਗ ਕਾਫੀ ਹੋਣ ਕਾਰਨ ਥੋੜ੍ਹੀ ਧੂੰਏਂ ਕਰਕੇ ਵੀ ਦਿੱਕਤ ਆਈ ਅਤੇ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਅੱਗ 'ਤੇ ਕੰਟਰੋਲ ਪਾਇਆ।
ਕਿੰਨੀਆਂ ਗੱਡੀਆਂ ਪਹੁੰਚੀਆਂ?
ਗੱਡੀਆਂ ਇੱਕ SANGRUR ਤੋਂ ਆਈ ਹੈ ਜੀ, ਇੱਕ ਸੁਨਾਮ ਤੋਂ, ਦੋ ਫਾਇਰ ਟੈਂਡਰ ਸੀ ਜੀ।
ਦੋ ਗੱਡੀਆਂ ਪਹੁੰਚੀਆਂ। ਵੀਰ ਜੀ, ਦੇਖਿਆ ਕਿ ਬੜੇ ਟਾਈਮ ਨਾਲ ਤੁਸੀਂ ਪਹੁੰਚੋਗੇ, ਇਸੇ ਕਰਕੇ ਜਿਹੜਾ ਬਚਾਅ ਰਹਿ ਗਿਆ ਔਰ ਮੁੰਡਿਆਂ ਨੇ ਮਿਹਨਤ ਵੀ ਕੀਤੀ ਆ। ਸਾਰੇ ਨੌਜਵਾਨ ਮੁੰਡੇ ਹੋ ਤੁਸੀਂ, ਔਰ ਕੀ ਤੁਹਾਨੂੰ ਕੋਈ ਤਕਲੀਫ ਜਾਂ ਤੁਹਾਨੂੰ ਕੋਈ ਹੋਰ ਔਜ਼ਾਰਾਂ ਦੀ ਜ਼ਰੂਰਤ ਹੈ? ਸਰਕਾਰ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ?
ਨਹੀਂ ਜੀ, ਹੁਣ ਸਰਕਾਰ ਦੀ ਜਿਹੜੇ ਆਪਣੇ ਪੰਜਾਬ ਸਰਕਾਰ ਦੀ ਕਿਰਪਾ ਨਾਲ ਜਿਹੜੇ ਫਾਇਰ ਟੈਂਡਰ ਨੇ ਉਹ ਵੀ ਤਕਰੀਬਨ ਸਾਰੇ ਨਵੇਂ ਨੇ ਜੀ। ਸਟਾਫ ਦੀ ਵੀ ਕੋਈ ਕਮੀ ਨਹੀਂ ਜੀ ਅਤੇ ਸਾਰਿਆਂ ਦੇ ਸਹਿਯੋਗ ਨਾਲ ਰਲ ਮਿਲ ਕੇ ਜਿਹੜਾ ਉਹ ਅੱਗ 'ਤੇ ਕੰਟਰੋਲ ਪਾਇਆ।
ਦਿੜਬੇ 'ਚ ਮੰਗ ਕੀਤੀ ਜਾ ਰਹੀ ਹੈ ਕਿ ਕੀ ਲੱਗਦਾ ਕਿ ਦਿੜਬੇ 'ਚ ਵੀ ਜ਼ਰੂਰਤ ਹੈਗੀ ਆ?
ਇਸ ਬਾਰੇ ਸਾਡੇ ਜਿਹੜੇ ਆਫੀਸਰ ਨੇ ਉਹ ਤੁਹਾਨੂੰ ਜਾਣਕਾਰੀ ਦੇਣਗੇ।
Thank you. ਕਿਵੇਂ ਦੇਖਦੇ ਹੋ ਅੱਜ ਵੀ ਇੱਥੇ ਜਿਹੜੀ ਘਟਨਾ ਵਾਪਰੀ ਹੈਗੀ ਅੱਗ ਦੀ, ਕੀ ਕਹਿਣਾ ਚਾਹੁੰਦੇ ਹੋ?
ਗਰਮੀ ਦਾ ਜਿਹੜਾ ਸੀਜ਼ਨ ਹੈ ਉਹ ਸ਼ੁਰੂ ਹੋ ਰਿਹਾ ਅਤੇ ਗਰਮੀ ਦੇ ਸੀਜ਼ਨ ਦੇ ਵਿੱਚ ਆਮ ਹੀ ਦੇਖਿਆ ਜਾਂਦਾ ਕਿ ਅੱਗ ਦੀਆਂ ਘਟਨਾਵਾਂ ਦੇ ਵਿੱਚ ਵੀ ਵਾਧਾ ਹੁੰਦਾ ਅਤੇ ਪਿਛਲੇ ਦਿਨਾਂ ਦੇ ਵਿੱਚ ਵੀ ਆਹ ਆਪਣੇ ਜੋ ਗਰਮੀ ਹੈ ਆਹ ਲਗਾਤਾਰ ਪੈ ਰਹੀ ਹੈ ਅਤੇ ਪਿਛਲੇ ਸਾਲ ਵੀ ਗਰਮੀ ਹੈ ਜਿਹੜੀ ਉਹ ਵਾਧਾ ਹੋਇਆ ਅਤੇ ਗਰਮੀ ਦੇ ਵਾਧਾ ਹੋਣ ਨਾਲ ਕੀ ਅੱਗ ਦੀਆਂ ਘਟਨਾਵਾਂ ਦੇ ਵਿੱਚ ਵੀ ਕਾਫੀ ਵਾਧਾ ਹੋਇਆ। ਲਾਸਟ ਸਾਲ ਵੀ ਦਿੜਬੇ ਦੇ ਵਿੱਚ ਕਾਫੀ ਘਟਨਾਵਾਂ ਹੋਈਆਂ ਸੀ ਅਤੇ ਅੱਜ ਵੀ ਤੁਸੀਂ ਦੇਖਿਆ ਕਿ ਦਿੜਬੇ ਦੇ ਵਿੱਚ ਗੋਦਾਮ ਦੇ ਵਿੱਚ ਅੱਗ ਲੱਗੀ ਹੈ, ਜਿਸ ਨਾਲ ਆਹ ਵਪਾਰੀ ਦਾ ਕੀ ਹੈ ਕਾਫੀ ਨੁਕਸਾਨ ਹੋਇਆ ਅਤੇ ਜਿਹਦੇ ਨਾਲ ਕੀ ਹੈ ਵਪਾਰੀ ਨੂੰ ਇੱਕ ਅੰਦਰੋਂ ਟੁੱਟਦਾ। ਜੇ ਕੋਈ ਅੱਗ ਦੀ ਘਟਨਾ ਵਾਪਰਦੀ ਹੈ ਤਾਂ ਉਹਦਾ ਜਿਹੜਾ ਵਿੱਤੀ ਨੁਕਸਾਨ ਹੁੰਦਾ ਉਹ ਕਾਫੀ ਸਮੇਂ ਲੱਗ ਜਾਂਦਾ ਉਹਨੂੰ ਦੁਬਾਰਾ ਭਰਨ ਦੇ ਵਿੱਚ। ਇਹ ਸਰਕਾਰ ਨੂੰ ਮੰਗ ਹੈ ਕਿ ਇਹ ਜਿਹੜੀ ਅੱਗ ਦੀਆਂ ਘਟਨਾਵਾਂ ਤੋਂ ਬਚਾਅ ਲਈ ਫਾਇਰ ਮਸ਼ੀਨ ਦੀ ਹੈ, ਲੰਬੇ ਸਮੇਂ ਤੋਂ ਦਿੜਬਾ ਇਲਾਕੇ ਦੀ ਮੰਗ ਹੈ, ਉਹਨੂੰ ਪੂਰੀ ਕੀਤੀ ਜਾਵੇ। ਪਿਛਲੀਆਂ ਸਰਕਾਰਾਂ 'ਚ ਵੀ ਇਹ ਦਿੜਬਾ ਇਲਾਕੇ ਦੀ ਮੰਗ ਸੀਗੀ ਕਿ ਉਹਨੂੰ ਪੂਰਾ ਕੀਤਾ ਜਾਵੇ ਅਤੇ ਹੁਣ ਵੀ ਆਪ ਸਰਕਾਰ ਦੇ 3 ਸਾਲ ਪੂਰੇ ਹੋ ਚੁੱਕੇ ਨੇ, ਬਟ ਇਹ ਦਿੜਬਾ ਜਿਹੜੀ ਫਾਇਰ ਮਸ਼ੀਨ ਦੀ ਮੰਗ ਹੈ ਉੱਥੇ ਦੀ ਉੱਥੇ ਹੀ ਹੈ। ਸਰਕਾਰ ਦੀ ਪਤਾ ਨਹੀਂ ਕਿਆ ਮਨਸ਼ਾ ਹੈ ਕਿ ਇਹ ਜਿਹੜੀ ਹੈ ਫਾਇਰ ਦੀ ਮਸ਼ੀਨ ਕਿਉਂ ਨਹੀਂ ਦਿੱਤੀ ਜਾ ਰਹੀ। ਆਹ ਵਿੱਤ ਮੰਤਰੀ ਸਾਹਿਬ ਦਾ ਵੀ ਕਹਿਣਾ ਹੈ ਕਿ ਫਾਇਰ ਮਸ਼ੀਨ ਦਿੱਤੀ ਜਾਵੇਗੀ, ਬਟ ਕਾਫੀ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਜਿਹੜੀ ਹੈ ਫਾਇਰ ਮਸ਼ੀਨ ਨਹੀਂ ਦਿੱਤੀ ਜਾ ਰਹੀ। ਜਾਂ ਤਾਂ ਲੱਗਦਾ ਕਿ ਸਰਕਾਰ ਕੋਲ ਫੰਡਾਂ ਦੀ ਕਮੀ ਹੋ ਸਕਦੀ ਹੈ ਕਿ ਦਿੜਬਾ ਇਲਾਕਾ ਹੈ ਜਿਹੜਾ ਉਹਨੂੰ ਪਛੜਿਆ ਹੀ ਰਹਿਣਾ ਰਹਿਣ ਦਿੱਤਾ ਜਾ ਰਿਹਾ ਜਾਂ ਸਰਕਾਰ ਹੀ ਇਹਦੇ ਬਾਰੇ ਦੱਸ ਸਕਦੀ ਹੈ ਕਿ ਕਿਉਂ ਨਹੀਂ ਦਿੜਬੇ ਇਲਾਕੇ ਨੂੰ ਫਾਇਰ ਮਸ਼ੀਨ ਦੀ ਮੰਗ ਕੀਤੀ ਜਾਂਦੀ ਹੈ ਕਿ ਫਸਲ।
ਜੇਕਰ ਫਾਇਰ ਆਉਂਦੀ ਹੈ ਸਥਿਤ ਤੇ ਫਾਇਰ ਸਟੇਸ਼ਨ ਬਣਾਇਆ ਜਾਂਦਾ ਤਾਂ ਕੀ ਲੱਗਦਾ ਕਿੰਨਾ ਕੁ ਨੁਕਸਾਨ ਹੋਣ ਤੋਂ ਬਚ ਸਕਦਾ?
ਅਗਰ ਦਿੜਬਾ ਦੇ ਵਿੱਚ ਫਾਇਰ ਮਸ਼ੀਨ ਆਉਂਦੀ ਹੈ ਤਾਂ ਅੱਗ ਦੀਆਂ ਘਟਨਾਵਾਂ 'ਤੇ ਕਾਬੂ ਤਾਂ ਜ਼ਰੂਰ ਪਏਗਾ, ਨਾਲ ਜੋ ਫਸਲ ਹੈ ਜਿਹੜਾ ਸੀਜ਼ਨ ਹੈ ਉਹ ਸ਼ੁਰੂ ਹੋਣਾ, ਉਹਦੇ ਨਾਲ ਵੀ ਕਾਫੀ ਬਚਾਅ ਹੋਏਗਾ, ਕਿਉਂਕਿ ਕੀ ਹੈ ਗਰਮੀ ਦੇ ਵਧਣ ਨਾਲ ਕੀ ਅੱਗ ਦੀਆਂ ਘਟਨਾਵਾਂ ਦੇ ਵਿੱਚ ਵੀ ਕਾਫੀ ਵਾਧਾ ਹੁੰਦਾ। ਫਸਲ ਦਾ ਸੀਜ਼ਨ ਹੈ ਉਹ ਸ਼ੁਰੂ ਹੋ ਰਿਹਾ, ਫਸਲ ਨੂੰ ਵੀ ਕਾਫੀ ਹੈ ਜਿਹੜੀ ਪੱਕ ਚੁੱਕੀ ਹੈ, ਉਹਨੂੰ ਨੁਕਸਾਨ ਹੁੰਦਾ ਅੱਗ ਦੀ ਘਟਨਾਵਾਂ ਨਾਲ, ਅਤੇ ਇਹ ਸਾਰੀਆਂ ਘਟਨਾਵਾਂ 'ਤੇ ਕਾਬੂ ਜਲਦੀ ਪਾਇਆ ਜਾ ਸਕਦਾ ਕਿਉਂਕਿ ਸੁਨਾਮ ਜਾਂ SANGRUR ਤੋਂ ਮਸ਼ੀਨਾਂ ਆਉਂਦੀਆਂ ਨੇ, ਉਹ 'ਤੇ ਫਾਇਰ ਟੈਂਡਰ ਆਉਣ 'ਤੇ ਅੱਧਾ ਘੰਟਾ ਤਾਂ ਰਸਤੇ ਦੇ ਵਿੱਚ ਹੀ ਕਵਰ ਹੋ ਜਾਂਦਾ। ਅਗਰ ਟੈਂਪਰੇਰੀ ਤੌਰ 'ਤੇ ਵੀ ਦਿੜਬਾ ਦੇ ਵਿੱਚ ਮਸ਼ੀਨ ਖੜ੍ਹੀ ਕੀਤੀ ਜਾਵੇ ਤਾਂ ਵੀ ਕੁਛ ਨਾ ਕੁਛ ਇਹ ਸੀਜ਼ਨ ਦੇ ਵਿੱਚ ਜਾਂ ਅੱਗ ਦੀਆਂ ਘਟਨਾਵਾਂ 'ਤੇ ਕਾਬੂ ਪਾਇਆ ਜਾ ਸਕਦਾ।